ਦਿਨ ਬ ਦਿਨ ਹਰ ਸਾਲ ਇਸ ਮੌਸਮ ਚ ਆ ਕੇ ਇਹ ਜਿਹੜਾ ਮੌਸਮ ਬਣ ਜਾਂਦਾ ਹੈ, ਜਿਹਨੂੰ ਕਿ ਆਪਾਂ ਸਮੋਗ ਕਹਿ ਦਿੰਦੇ ਆ, ਫੌਗ ਤੇ ਸਮੋਕ ਇਹ ਦੋਨੇ ਜਦੋਂ ਰਲ ਜਾਂਦੀਆਂ ਨੇ ਤੇ ਇਹਨੂੰ ਸਮੋਗ ਕਹਿੰਦੇ ਆ। ਸੋ ਜਿਹੜੀ ਆਮ ਤੌਰ ਤੇ ਛੇ ਕਿਲੋਮੀਟਰਸ ਪਰ ਆਰ ਦੀ ਵਿੰਡ ਚੱਲਦੀ ਹੈ, ਉਹ ਹੁਣ ਪਿਛਲੇ ਇੱਕ ਹਫ਼ਤੇ ਤੋਂ ਦੋ ਕਿਲੋਮੀਟਰਸ ਪਰ ਆਰ ਰਹਿ ਗਈ ਹੈ।
ਜੀ, ਉਹਦੀ ਜਿਹੜੀ ਗਤੀ ਹੈ ਉਹ ਘਟ ਜਾਂਦੀ ਹੈ।
ਘਟ ਗਈ ਹੈ। ਜਦੋਂ ਵੀ ਟੈਂਪਰੇਚਰ ਚੇਂਜ ਹੁੰਦਾ ਹੈ ਤੇ ਡੇ ਐਂਡ ਨਾਈਟ ਦੇ ਵਿੱਚ ਜੇ ਟੈਂਪਰੇਚਰ ਦਾ ਡਿਫਰੈਂਸ ਦਸ ਡਿਗਰੀ ਤੋਂ ਜ਼ਿਆਦਾ ਹੈਗਾ ਤੇ ਇਹ ਵਾਇਰਲ ਫਲੂ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਜਾਂ ਇਨਫਲੂਐਂਜ਼ਾ ਵਾਇਰਸ ਕਹਿ ਦਿੰਦੇ ਹਾਂ, ਹੁਣ ਤਾਂ ਉਹ ਬਹੁਤ ਸਾਰੇ ਰੂਪਾਂ ਦੇ ਵਿੱਚ ਜਿਹੜਾ ਹੈ ਉਹ ਇਨਫਲੂਐਂਜ਼ਾ ਵਾਇਰਸ ਹੁੰਦਾ। ਜਿਉਂ-ਜਿਉਂ ਸਮੋਗ ਵੱਧਦੀ ਜਾ ਰਹੀ ਹੈ, ਜਿਹੜੇ ਕਿ ਪੇਸ਼ੈਂਟਸ ਆਲਰੇਡੀ ਐਸਥਮੈਟਿਕ ਨੇ, ਜਿਹੜੇ ਕਿ ਪੇਸ਼ੈਂਟਸ ਆਲਰੇਡੀ ਇਮਿਊਨੋ ਕੰਪਰੋਮਾਈਜ਼ ਨੇ, ਛੋਟੇ ਬੱਚੇ ਨੇ, ਬਜ਼ੁਰਗ ਨੇ, ਸਮੋਕਰਸ ਨੇ, ਜਾਂ ਜਿਹੜੇ ਜਿਸ ਤਰ੍ਹਾਂ ਹਾਰਟ ਦੇ ਕੈਂਸਰ ਦੇ ਪੇਸ਼ੈਂਟ ਨੇ, ਦਮਾ ਦੇ ਪੇਸ਼ੈਂਟਸ ਨੇ, ਇਹ ਜਿਹੜੇ ਵੀ ਪੇਸ਼ੈਂਟਸ ਨੇ ਇਹ ਜ਼ਿਆਦਾ ਜਲਦੀ ਇਸ ਬਿਮਾਰੀ 'ਚ ਫੜੇ ਜਾਂਦੇ ਨੇ।
ਜੀ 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 ਜਾਂ ਪ੍ਰੈਗਨੈਂਟ ਲੇਡੀਜ਼ ਨੇ ਜਿਹੜੀਆਂ।
ਜੇ ਜ਼ਰੂਰੀ ਨਾ ਹੋਵੇ ਤੇ ਘਰੋਂ ਨਿਕਲੋ ਹੀ ਨਾ, ਠੀਕ ਹੈ ਨਾ?
ਜੀ
ਔਰ ਘਰ ਦੇ ਵਿੱਚ ਵੀ ਆਪਣੀ ਖਿੜਕੀਆਂ ਖੁੜਕੀਆਂ ਬੰਦ ਕਰਕੇ ਰੱਖੋ। ਏਅਰ ਪਿਊਰੀਫਾਇਰਸ ਜਿਹੜੇ ਨੇ ਇਹ ਬਹੁਤ ਕੰਮ ਆ ਰਹੇ ਨੇ ਅੱਜ ਕੱਲ੍ਹ। ਹਰ ਤਰ੍ਹਾਂ ਦਾ ਏਅਰ ਪਿਊਰੀਫਾਇਰ ਜਿਹੜਾ ਹੈ ਉਹ ਅੱਛੀ ਅੱਛੀ ਕੰਪਨੀਆਂ ਦੇ, ਡਾਈਸਨ ਦੇ ਅਵੇਲੇਬਲ ਨੇ। ਔਰ ਏਸੀ ਵੀ ਤੁਸੀਂ ਹੁਣ ਆਪਾਂ ਇੱਥੇ ਬੈਠੇ ਹਾਂ, ਮੈਂ ਏਸੀ ਚਲਾ ਕੇ ਰੱਖਿਆ ਹੋਇਆ, ਕਿਉਂਕਿ ਇਹਦੇ 'ਚ ਵੀ ਜਿਹੜਾ ਹੈ ਅੰਦਰ ਦੀ ਹਵਾ ਜਿਹੜੀ ਬਾਹਰ ਜਾਂਦੀ ਹੈ ਤੇ ਫਿਲਟਰ ਹੋ ਕੇ ਨਾ ਆਪਾਂ ਅੰਦਰ ਬੈਠੇ ਹਾਂ, ਇਹਨੂੰ ਘੱਟ ਟੈਂਪਰੇਚਰ ਤੇ ਕਰਕੇ ਆਪਾਂ ਏਸੀ 'ਚ ਵੀ ਬੈਠ ਸਕਦੇ ਹਾਂ।
ਜੀ
ਬਾਹਰ ਨਿਕਲਣਾ ਹੈ ਤਾਂ ਮਾਸਕ ਪਾ ਕੇ ਨਿਕਲੋ, ਵਾਰੀ-ਵਾਰੀ ਹੱਥ ਧੋ, ਕਿਉਂਕਿ ਹੱਥਾਂ ਤੇ ਵੀ ਮਿੱਟੀ ਜੰਮ ਜਾਂਦੀ, ਖਾਸ ਕਰਕੇ ਜਿਹੜੇ ਐਸਥਮੈਟਿਕ ਪੇਸ਼ੈਂਟਸ ਨੇ, ਜਿਨ੍ਹਾਂ ਨੂੰ ਸਾਹ ਦੀ ਐਲਰਜੀ ਹੈ, ਉਹ ਆਪਣੇ ਵਾਰੀ-ਵਾਰੀ ਹੱਥ ਧੋਣ।
ਜੀ ਜੀ
ਸਵੇਰੇ ਉੱਠ ਕੇ ਆਪਣੇ ਬੈੱਡ ਤੇ ਬੈੱਡ ਕਵਰ ਪਾ ਦੇਣ ਔਰ ਰਾਤ ਨੂੰ ਸੌਣ ਲੱਗਿਆ ਜਿਹੜਾ ਉਹਨੂੰ ਫੋਲਡ ਕਰਕੇ ਰੱਖ ਦੇਣ, ਕਿਉਂਕਿ ਜਿਹੜਾ ਡਸਟ ਮਾਈਟ ਹੈ, ਜਿਹੜਾ ਸਮੋਗ ਦੇ ਵਿੱਚ ਸਸਪੈਂਡਡ ਪਾਰਟੀਕਲ ਹੈ, ਤੁਹਾਡੇ ਬੈੱਡ ਤੇ ਵੀ ਜੰਮ ਜਾਂਦਾ ਹੈ।
ਜੀ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਲੁਧਿਆਣਾ ਟਾਈਮਜ਼ ਵੇਖ ਰਹੇ ਹੋ। ਲੁਧਿਆਣਾ ਵਰਗੇ ਮਹਾਨਗਰ ਦੇ ਵਿੱਚ ਪੋਲਿਊਸ਼ਨ ਕੋਈ ਨਵੀਂ ਗੱਲ ਨਹੀਂ, ਪਰ ਜਦੋਂ ਇਹ ਪੋਲਿਊਸ਼ਨ ਬਿਮਾਰੀਆਂ ਨੂੰ ਸੱਦਾ ਦਿੰਦਾ ਔਰ ਜਾਨਲੇਵਾ ਬਣ ਜਾਂਦਾ ਤਾਂ ਕਿਤੇ ਨਾ ਕਿਤੇ ਚਿੰਤਾ ਜ਼ਰੂਰ ਵੱਧਦੀ ਹੈ। ਪਿਛਲੇ ਇੱਕ ਮਹੀਨੇ ਤੋਂ ਜੇ ਵੇਖਿਆ ਜਾਵੇ, ਪੰਜਾਬ ਦੀ ਹਵਾ ਜਿਹੜੀ ਆ ਉਹ ਦੂਸ਼ਿਤ ਹੋ ਰਹੀ ਹੈ। ਕਾਰਨ ਵੀ ਕਈ ਦੱਸੇ ਜਾ ਰਹੇ ਨੇ, ਕੋਈ ਪਰਾਲੀ ਨੂੰ ਸਾੜਨ ਦੀ ਗੱਲ ਕਹਿ ਰਿਹਾ, ਕੋਈ ਦੀਵਾਲੀ ਮੌਕੇ ਪਟਾਕਿਆਂ ਨੂੰ ਉਸ ਦਾ ਕਾਰਨ ਦੱਸ ਰਿਹਾ। ਬੀਤੀ ਰਾਤ ਜੇ ਗੱਲ ਕੀਤੀ ਜਾਵੇ, ਵਿਜ਼ਿਬਿਲਿਟੀ ਬਹੁਤ ਘਟ ਗਈ, ਜਿਸ ਨੂੰ ਲੈ ਕੇ ਹੁਣ ਹਰ ਕੋਈ ਚਿੰਤਾ ਦੇ ਵਿੱਚ ਹੈ, ਕਿਉਂਕਿ ਜਿੱਥੇ ਸਾਹ ਲੈਣ ਦੀ ਤਕਲੀਫ ਹੋ ਰਹੀ ਹੈ, ਖੁੱਲੇ ਜੇਕਰ ਹਵਾ ਦੇ ਵਿੱਚ ਅਸੀਂ ਜਾਂਦੇ ਹਾਂ, ਕਿਤੇ ਨਾ ਕਿਤੇ ਪਰੇਸ਼ਾਨੀ ਦਾ ਸਬਬ ਜਿਹੜਾ ਲੁਧਿਆਣਾ ਸ਼ਹਿਰ ਵਾਸੀਆਂ ਦੇ ਲਈ ਬਣਿਆ ਹੋਇਆ। ਸੋ ਸਾਡੇ ਨਾਲ ਮੈਡੀਕਲ ਐਕਸਪਰਟ ਡਾਕਟਰ ਗੌਰਵ ਸਚਦੇਵਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿੰਨਾ ਕੁ ਹਾਰਮਫੁਲ ਹੈ ਇਹ ਸਮੋਗ ਜਿਹੜਾ ਅੱਜ ਕੱਲ੍ਹ ਲੁਧਿਆਣਾ ਸ਼ਹਿਰ ਦੇ ਵਿੱਚ ਵੇਖਿਆ ਜਾ ਰਿਹਾ। ਸਤਿ ਸ਼੍ਰੀ ਅਕਾਲ ਸਰ।
ਧੰਨਵਾਦ ਜੀ। ਸਾਰੇ ਸਰੋਤਾਵਾਂ ਤੇ ਦਰਸ਼ਕਾਂ ਨੂੰ ਮੇਰਾ ਬਹੁਤ ਬਹੁਤ ਸਤਿ ਸ਼੍ਰੀ ਅਕਾਲ, ਨਮਸਕਾਰ।
ਇਹ ਬਹੁਤ ਤੁਸੀਂ ਠੀਕ ਹੈ ਕਿ ਦਿਨ ਬ ਦਿਨ ਹਰ ਸਾਲ ਇਸ ਮੌਸਮ 'ਚ ਆ ਕੇ ਇਹ ਜਿਹੜਾ ਮੌਸਮ ਬਣ ਜਾਂਦਾ ਹੈ, ਜਿਹਨੂੰ ਕਿ ਆਪਾਂ ਸਮੋਕ ਕਹਿ ਦਿੰਦੇ ਆ, ਫੌਗ ਤੇ ਸਮੋਕ ਇਹ ਦੋਨੇ ਜਦੋਂ ਰਲ ਜਾਂਦੀਆਂ ਨੇ ਤੇ ਇਹਨੂੰ ਸਮੋਗ ਕਹਿੰਦੇ ਆ।
ਜੀ।
ਸੋ ਤੁਸੀਂ ਠੀਕ ਹੈ ਕਿ ਇਹਨੂੰ ਆਪਾਂ ਜਿੱਦਾਂ ਮਰਜ਼ੀ ਕਹਿ ਦਈਏ ਇਸ ਮੌਸਮ 'ਚ, ਕਿਉਂਕਿ ਦੀਵਾਲੀ ਵੀ ਆਉਂਦੀ ਹੈ, ਗੁਰਪੁਰਬ ਵੀ ਨੇੜੇ ਆ ਗਿਆ, ਸੋ ਲੋਕੀ ਪਟਾਕੇ ਵੀ ਚਲਾਉਂਦੇ ਨੇ, ਦੀਵੇ ਵੀ ਜਗਾਉਂਦੇ ਨੇ, ਸਾਰਾ ਕੁਝ ਹੈ, ਪਰ ਇਹ ਆਪਾਂ ਇੱਕ ਚੀਜ਼ ਨੂੰ ਨਹੀਂ ਕਹਿ ਸਕਦੇ। ਦੇਖੋ, ਸਮੋਕ ਜਿਹੜੀ ਹੈ ਉਹ ਇੰਡਸਟਰੀਅਲ ਸਮੋਕ ਵੀ ਹੈ, ਸਮੋਕ ਜਿਹੜੀ ਹੈ ਉਹ ਆਟੋਮੋਬਾਈਲ ਸਮੋਕ ਵੀ ਹੈ, ਸਮੋਕ ਜਿਹੜੀ ਹੈ ਉਹ ਪਰਾਲੀ ਦੀ ਵੀ ਹੈ।
ਜੀ। ਜੀ।
ਸੋ ਜਦੋਂ ਇਹ ਮੌਸਮ ਆਉਂਦਾ ਹੈ, ਉਧਰੋਂ ਪਰਾਲੀ ਜਲ ਰਹੀ ਹੁੰਦੀ ਹੈ, ਉਧਰੋਂ ਪਹਿਲਾਂ ਹੀ ਜਿਹੜਾ ਏ ਕਿਊ ਆਈ ਹੈ ਸੌ ਤੋਂ ਉੱਪਰ ਚੱਲ ਰਿਹਾ ਹੁੰਦਾ ਹੈ, ਤੇ ਸਾਰੀਆਂ ਚੀਜ਼ਾਂ ਜਦੋਂ ਕੰਸੰਟਰੇਟ ਹੋ ਜਾਂਦੀ ਹੈ, ਮੌਸਮ ਚੇਂਜ ਹੋਣ ਕਰਕੇ ਉੱਪਰਲਾ ਮੌਸਮ ਠੰਡਾ ਹੁੰਦਾ, ਧਰਤੀ ਹਜੇ ਗਰਮ ਹੁੰਦੀ ਹੈ, ਸੋ ਉਹਦੇ ਨਾਲ ਜਿਹੜੇ ਆ ਨੇ ਨਾ ਹਵਾਵਾਂ ਦਾ ਜਿਹੜਾ ਜਿਹੜੀ ਉਹਨਾਂ ਦੀ ਸਪੀਡ ਹੈ ਉਹ ਘਟ ਜਾਂਦੀ ਆ। ਸੋ ਜਿਹੜੀ ਆਮ ਤੌਰ ਤੇ ਛੇ ਕਿਲੋਮੀਟਰਸ ਪਰ ਆਰ ਦੀ ਵਿੰਡ ਚੱਲਦੀ ਹੈ, ਉਹ ਹੁਣ ਪਿਛਲੇ ਇੱਕ ਹਫ਼ਤੇ ਤੋਂ ਦੋ ਕਿਲੋਮੀਟਰਸ ਪਰ ਆਰ ਰਹਿ ਗਈ ਹੈ,
ਜੀ, ਉਹਦੀ ਜਿਹੜੀ ਗਤੀ ਹੈ ਉਹ ਘਟ ਜਾਂਦੀ ਹੈ।
ਘਟ ਗਈ ਹੈ। ਸੋ ਜੇ ਤੁਸੀਂ ਦੇਖੋਗੇ ਕਿ ਆਪਣੇ ਜਿਹੜੇ ਸਸਪੈਂਡਡ ਪਾਰਟੀਕਲਸ ਨੇ, ਜਿਹੜੀ ਆਪਾਂ ਏ ਕਿਊ ਆਈ ਵੀ ਮੈਜ਼ਰ ਕਰਦੇ ਹਾਂ, ਉਹ ਪੀ ਪੀ ਐਮ ਚ ਮੈਜ਼ਰ ਕਰਦੇ ਹਾਂ, ਜਿਹੜੀ ਆਪਾਂ ਏਅਰ ਕੁਆਲਿਟੀ ਹੈ।
ਜੀ
ਸੋ ਪਾਰਟੀਕਲਸ ਜਿਹੜੇ ਸਸਪੈਂਡਡ ਨੇ, ਉਹਨਾਂ ਦੇ ਆਧਾਰ ਤੇ ਆਪਾਂ ਦੇਖਦੇ ਹਾਂ ਕਿ ਇਹ ਕਿੰਨੀ ਏਅਰ ਕੁਆਲਿਟੀ ਜਿਹੜੀ ਹੈ ਉਹ ਖਰਾਬ ਹੋ ਗਈ ਹੈ।
ਡਾਕਟਰ ਸਾਹਿਬ, ਅਕਸਰ ਵੇਖਿਆ ਜਾਂਦਾ ਜਦੋਂ ਗਰਮ ਰੁੱਤ ਤੋਂ ਸਰਦ ਰੁੱਤ ਦੇ ਵਿੱਚ ਅਸੀਂ ਜਾਂਦੇ ਹਾਂ ਤਾਂ ਕਫ ਕੋਲਡ ਜਿਹੜਾ ਉਹ ਆਮ ਵੇਖਿਆ ਜਾਂਦਾ, ਲੋਕਾਂ ਨੂੰ ਇਸ ਦੀ ਪ੍ਰੋਬਲਮ ਹੁੰਦੀ ਹੈ, ਪਰ ਸਮੋਕ ਦੇ ਦੌਰਾਨ ਜਿਹੜਾ ਕਫ ਕੋਲਡ ਹੁੰਦਾ ਉਹ ਕੀ ਗੱਲ ਜ਼ਿਆਦਾ ਜਾਨਲੇਵਾ ਹੋ ਸਕਦਾ ਜਾਂ ਹਾਨੀਕਾਰਕ ਹੋ ਸਕਦਾ ਸਾਡੇ ਲਈ?
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਜਦੋਂ ਵੀ ਟੈਂਪਰੇਚਰ ਚੇਂਜ ਹੁੰਦਾ ਹੈ ਤੇ ਡੇ ਐਂਡ ਨਾਈਟ ਦੇ ਵਿੱਚ ਜੇ ਟੈਂਪਰੇਚਰ ਦਾ ਡਿਫਰੈਂਸ ਦਸ ਡਿਗਰੀ ਤੋਂ ਜ਼ਿਆਦਾ ਹੈਗਾ, ਤੇ ਇਹ ਵਾਇਰਲ ਫਲੂ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਜਾਂ ਇਨਫਲੂਐਂਜ਼ਾ ਵਾਇਰਸ ਕਹਿ ਦਿੰਦੇ ਹਾਂ, ਹੁਣ ਤਾਂ ਉਹ ਬਹੁਤ ਸਾਰੇ ਰੂਪਾਂ ਦੇ ਵਿੱਚ ਜਿਹੜਾ ਹੈ ਉਹ ਇਨਫਲੂਐਂਜ਼ਾ ਵਾਇਰਸ ਹੁੰਦਾ, I L I ਕਹਿੰਦੇ ਉਹਨੂੰ, ਇਨਫਲੂਐਂਜ਼ਾ ਲਾਈਕ ਇਲਨੈਸ ਜਿਹੜੀ ਹੈ ਉਹ ਆਮ ਵੀ ਕਿਸੇ ਵੀ ਨਾਰਮਲ ਬੰਦੇ ਨੂੰ ਹੋ ਸਕਦੀ ਹੈ, ਜਿਸ ਤਰ੍ਹਾਂ ਕਿ ਜ਼ੁਕਾਮ, ਖਾਂਸੀ, ਬੁਖਾਰ, ਬਾਡੀ ਏਕਸ, ਹੈਡੇਕ ਔਰ ਕੰਜੈਸ਼ਨ ਛਾਤੀ ਦੇ ਨਾਲ ਬਲਗਮ ਵੀ ਆ ਸਕਦੀ ਹੈ, ਬੁਖਾਰ ਵੀ ਹੋ ਸਕਦਾ ਹੈ।
ਜੀ
ਸੋ ਇਹ ਪਹਿਲਾਂ ਤੋਂ ਹੀ ਜਦੋਂ ਮੌਸਮ ਚੇਂਜ ਹੁੰਦਾ ਹੈ ਆਪਾਂ ਇਹਨੂੰ ਐਕਸਪੋਜ਼ਡ ਹੁੰਦੇ ਹਾਂ, ਲੇਕਿਨ ਜਿਉਂ-ਜਿਉਂ ਸਮੋਗ ਵੱਧਦੀ ਜਾ ਰਹੀ ਹੈ, ਜਿਹੜੇ ਕਿ ਪੇਸ਼ੈਂਟਸ ਆਲਰੇਡੀ ਐਸਥਮੈਟਿਕ ਨੇ, ਜਿਹੜੇ ਕਿ ਪੇਸ਼ੈਂਟਸ ਆਲਰੇਡੀ ਇਮਿਊਨੋ ਕੰਪਰੋਮਾਈਜ਼ ਨੇ, ਛੋਟੇ ਬੱਚੇ ਨੇ, ਬਜ਼ੁਰਗ ਨੇ, ਸਮੋਕਰਸ ਨੇ, ਜਾਂ ਜਿਹੜੇ ਜਿਸ ਤਰ੍ਹਾਂ ਹਾਰਟ ਦੇ ਕੈਂਸਰ ਦੇ ਪੇਸ਼ੈਂਟ ਨੇ, ਦਮਾ ਦੇ ਪੇਸ਼ੈਂਟਸ ਨੇ, ਇਹ ਜਿਹੜੇ ਵੀ ਪੇਸ਼ੈਂਟਸ ਨੇ ਇਹ ਜ਼ਿਆਦਾ ਜਲਦੀ ਇਸ ਬਿਮਾਰੀ 'ਚ ਫੜੇ ਜਾਂਦੇ ਨੇ।
ਜੀ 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 ਜਾਂ ਪ੍ਰੈਗਨੈਂਟ ਲੇਡੀਜ਼ ਨੇ ਜਿਹੜੀਆਂ। ਜੀ
ਸੋ ਇਹੀ ਪੇਸ਼ੈਂਟ ਨੇ ਜਿਹੜੇ ਹੁਣ ਅੱਜ ਕੱਲ੍ਹ ਸਾਡੇ ਕੋਲੇ ਆ ਵੀ ਰਹੇ ਨੇ। ਇਹਨਾਂ ਦੀ ਜਿਹੜੀ ਗਿਣਤੀ ਹੈ ਹਰੇਕ ਹਸਪਤਾਲ 'ਚ ਜਿਹੜੀ ਹੈ ਉਹ ਵੱਧ ਗਈ ਹੈ। ਚੈਸਟ ਦੀਆਂ ਬਿਮਾਰੀਆਂ, ਛਾਤੀ 'ਚੋਂ ਵੀਜ਼ਿੰਗ, ਸਾਹ ਨਾ ਆਉਣਾ, ਇੱਕ ਆਮ ਬੰਦੇ ਦਾ ਵੀ ਸਾਹ ਘੁੱਟ ਰਿਹਾ, ਕਿਉਂਕਿ ਜਦੋਂ ਵੀ ਏ ਕਿਊ ਆਈ ਦੋ ਸੌ ਤੋਂ ਉੱਪਰ ਜਾਂਦੀ ਹੈ, ਔਰ ਅੱਜ ਜੀ ਜੋ ਮੈਨੂੰ ਲੱਗ ਰਿਹਾ, ਜੋ ਲਾਸਟ ਨਾਈਟ ਜੋ ਵਿਜ਼ੀਬਿਲਟੀ ਜ਼ੀਰੋ ਹੋ ਗਈ ਸੀ ਔਰ ਉੱਤੋਂ ਸ਼ਾਦੀਆਂ ਦੇ ਦਿਨ ਨੇ, ਅਸੀਂ ਇਹੀ ਸੋਚ ਰਹੇ ਸੀ ਵੀ ਲੋਕੀ ਪੱਖੋਵਾਲ ਰੋਡ ਤੋਂ, ਫਿਰੋਜ਼ਪੁਰ ਰੋਡ ਤੋਂ ਜਿਸ ਹਿਸਾਬ ਨਾਲ ਜਾਮ ਲੱਗੇ ਹੋਏ ਸੀ, ਇਹ ਗੱਡੀ ਦੇ ਗੱਡੀ ਪਿੱਛੇ ਚੱਲ ਰਹੀਆਂ ਸੀਗੀਆਂ।
ਜੀ
ਸੋ ਐਕਸੀਡੈਂਟਸ ਨੂੰ ਵੀ ਕਿਤੇ ਨਾ ਕਿਤੇ ਇਹ ਸਮੋਗ ਜਿਹੜੀ ਹੈ, ਇਹ ਬਜਾਏ ਕਿ ਮੈਡੀਕਲ ਇਲਨੈਸ ਤੇ, I think ਇਹ ਉਹਨਾਂ ਐਕਸੀਡੈਂਟਸ ਨੂੰ ਵੀ ਜਿਹੜੀ ਹੈ ਉਹ ਵਧਾਵਾ ਦੇ ਰਹੀ ਹੈ।
ਡਾਕਟਰ ਸਾਹਿਬ, ਬਿਮਾਰੀ ਡਾਇਗਨੋਜ਼ ਹੋਣ ਤੋਂ ਬਾਅਦ ਇਲਾਜ ਜਿੱਥੇ ਜ਼ਰੂਰੀ ਹੈ, ਪਰ ਅ, ਲੋਕ ਪ੍ਰੀਕਾਸ਼ਨਸ ਕੀ ਰੱਖਣ ਕਿ ਆਪਣਾ ਬਚਾਅ ਜਿਹੜਾ ਉਹਨਾਂ ਵੱਲੋਂ ਕੀਤਾ ਜਾ ਸਕਦਾ? ਕਿਹੜੇ ਕਿਹੜੇ ਪਰਹੇਜ਼ ਜਿਹੜੇ ਨੇ ਉਹ ਵਾਜਬ ਨੇ?
ਦੇਖੋ, ਬਹੁਤ ਸਾਰੀਆਂ ਚੀਜ਼ਾਂ ਨੇ। ਸਭ ਤੋਂ ਪਹਿਲਾਂ ਤਾਂ ਜੇ ਜ਼ਰੂਰੀ ਨਾ ਹੋਵੇ ਤੇ ਘਰੋਂ ਨਿਕਲੋ ਹੀ ਨਾ।
ਜੀ।
ਠੀਕ ਹੈ ਨਾ? ਔਰ ਘਰ ਦੇ ਵਿੱਚ ਵੀ ਆਪਣੀ ਖਿੜਕੀਆਂ ਖੁੜਕੀਆਂ ਬੰਦ ਕਰਕੇ ਰੱਖੋ। ਏਅਰ ਪਿਊਰੀਫਾਇਰਸ ਜਿਹੜੇ ਨੇ, ਇਹ ਬਹੁਤ ਕੰਮ ਆ ਰਹੇ ਨੇ ਅੱਜ ਕੱਲ੍ਹ। ਹਰ ਤਰ੍ਹਾਂ ਦਾ ਏਅਰ ਪਿਊਰੀਫਾਇਰ ਜਿਹੜਾ ਹੈ, ਉਹ ਅੱਛੀ ਅੱਛੀ ਕੰਪਨੀਆਂ ਦੇ, ਡਾਈਸਨ ਦੇ ਅਵੇਲੇਬਲ ਨੇ। ਔਰ ਏਸੀ ਵੀ ਤੁਸੀਂ ਹੁਣ ਤੋਂ ਆਪਾਂ ਇੱਥੇ ਬੈਠੇ ਹਾਂ, ਮੈਂ ਏਸੀ ਚਲਾ ਕੇ ਰੱਖਿਆ ਹੋਇਆ, ਕਿਉਂਕਿ ਇਹਦੇ 'ਚ ਵੀ ਜਿਹੜਾ ਹੈ ਅੰਦਰ ਦੀ ਹਵਾ ਜਿਹੜੀ ਬਾਹਰ ਜਾਂਦੀ ਹੈ ਤੇ ਫਿਲਟਰ ਹੋ ਕੇ ਨਾ ਆਪਾਂ ਅੰਦਰ ਬੈਠੇ ਹਾਂ, ਇਹਨੂੰ ਘੱਟ ਟੈਂਪਰੇਚਰ ਤੇ ਕਰਕੇ ਆਪਾਂ ਏਸੀ 'ਚ ਵੀ ਬੈਠ ਸਕਦੇ ਹਾਂ।
ਜੀ।
ਬਾਹਰ ਨਿਕਲਣਾ ਹੈ ਤਾਂ ਮਾਸਕ ਪਾ ਕੇ ਨਿਕਲੋ।
ਜੀ।
ਵਾਰੀ-ਵਾਰੀ ਹੱਥ ਧੋ, ਕਿਉਂਕਿ ਹੱਥਾਂ ਤੇ ਵੀ ਮਿੱਟੀ ਜੰਮ ਜਾਂਦੀ, ਖਾਸ ਕਰਕੇ ਜਿਹੜੇ ਐਸਥਮੈਟਿਕ ਪੇਸ਼ੈਂਟਸ ਨੇ, ਜਿਨ੍ਹਾਂ ਦੇ ਸਾਹ ਦੀ ਅਲਰਜੀ ਹੈ, ਉਹ ਆਪਣੇ ਵਾਰੀ-ਵਾਰੀ ਹੱਥ ਧੋਣ।
ਜੀ।
ਸਵੇਰੇ ਉੱਠ ਕੇ ਆਪਣੇ ਬੈੱਡ ਤੇ ਬੈੱਡ ਕਵਰ ਪਾ ਦੇਣ ਔਰ ਰਾਤ ਨੂੰ ਸੌਣ ਲੱਗਿਆ ਜਿਹੜਾ ਉਹਨੂੰ ਫੋਲਡ ਕਰਕੇ ਰੱਖ ਦੇਣ, ਕਿਉਂਕਿ ਜਿਹੜਾ ਡਸਟ ਮਾਈਟ ਹੈ, ਜਿਹੜਾ ਸਮੋਗ ਦੇ ਵਿੱਚ ਸਸਪੈਂਡਡ ਪਾਰਟੀਕਲ ਹੈ, ਤੁਹਾਡੇ ਬੈੱਡ ਤੇ ਵੀ ਜੰਮ ਜਾਂਦਾ ਹੈ।
ਜੀ। ਜੀ।
ਸੋ ਵਾਰੀ-ਵਾਰੀ ਹੱਥ ਧੋਣ, ਆਪਣੇ ਚਾਦਰ ਤੇ ਪਿੱਲੋ ਕਵਰ ਹਰ ਤੀਜੇ ਦਿਨ ਬਦਲ ਦੇਣ, ਸਵੇਰੇ ਬੈੱਡ ਕਵਰ ਪਾ ਕੇ ਰੱਖਣ, ਮਾਸਕ ਪਾ ਕੇ ਰੱਖਣ, ਮਿੱਟੀ ਘੱਟੇ ਧੂਏ ਵਾਲੇ ਚੀਜ਼ਾਂ ਤੋਂ ਦੂਰ ਰਹਿਣ, ਖਾਣ ਪੀਣ ਦੀਆਂ ਚੀਜ਼ਾਂ ਜਿਹੜੀਆਂ ਨੇ, ਤਲੀਆਂ ਚੀਜ਼ਾਂ, ਖੱਟੀਆਂ ਚੀਜ਼ਾਂ, ਅਚਾਰ, ਬਰਫ਼ ਵਾਲੀਆਂ ਚੀਜ਼ਾਂ, ਇਹਨਾਂ ਦਾ ਪਰਹੇਜ਼ ਰੱਖਣ, ਕਿਉਂਕਿ ਇਹਦੇ ਨਾਲ ਤੁਸੀਂ ਬਹੁਤ ਜਲਦੀ ਜਿਹੜਾ ਫਲੂ ਕੈਚ ਕਰ ਲਓਗੇ।
ਜੀ।
ਔਰ ਬੱਚਿਆਂ ਤੇ ਬਜ਼ੁਰਗਾਂ ਦਾ ਖਾਸ ਕਰਕੇ ਖਿਆਲ ਰੱਖਣਾ ਚਾਹਵੇ। ਮੈਨੂੰ ਲੱਗਦਾ ਹੈ ਕਿ ਬਹੁਤ ਜਲਦੀ ਸ਼ਾਇਦ ਅੱਜ ਜਾਂ ਕੱਲ੍ਹ 'ਚ ਹੀ ਪੰਜਾਬ ਸਰਕਾਰ ਸ਼ਾਇਦ ਸਕੂਲ ਦੀਆਂ ਛੁੱਟੀਆਂ ਅਨਾਉਂਸ ਕਰ ਦੇਵੇ।
ਡਾਕਟਰ ਸਾਹਿਬ, ਅ, ਜਿਵੇਂ ਤੁਸੀਂ ਡਾਈਟਸ ਦੱਸੀ ਕਿ ਹੈਲਦੀ ਜਿਹੜਾ ਭੋਜਨ ਇਸ ਦੇ ਲਈ ਲੈਣਾ ਚਾਹੀਦਾ, ਕੋਈ ਹੋਰ ਖਾਸ ਚੀਜ਼ਾਂ ਵੀ ਖਾ ਸਕਦੇ? ਜਿਵੇਂ ਸਿਆਣੇ ਬਜ਼ੁਰਗ ਅਕਸਰ ਕਹਿੰਦੇ ਸੀ ਕਿ ਗੁੜ ਦਾ ਸੇਵਨ ਦੁੱਧ ਦੇ ਨਾਲ ਕੀਤਾ ਜਾਣਾ, ਉਹ ਵੀ ਬੈਨੀਫੀਸ਼ੀਅਲ ਹੁੰਦਾ ਵਾ। ਅਜਿਹਾ ਕੁਝ ਅਸੀਂ ਖਾ ਪੀ ਸਕਦੇ ਹਾਂ ਜਿਹੜਾ ਘ- ਘਰੇਲੂ ਨੁਸਖੇ ਜਿਹੜੇ ਹੋ ਸਕਦੇ ਨੇ?
ਦੇਖੋ, ਇਸ ਤਰ੍ਹਾਂ ਹੈਗਾ ਅ, ਕਿ ਇੱਦਾਂ ਦੇ ਤਾਂ ਬਹੁਤ ਸਾਰੇ ਨੁਸਖੇ, ਕੋਈ ਕਾੜਾ ਪੀਣ ਨੂੰ ਕਹਿੰਦਾ ਹੈ, ਕੋਈ ਕੁਛ ਖਾਣ ਨੂੰ ਕਹਿੰਦਾ, ਬਟ ਅਸੀਂ ਐਡਵਾਈਸ ਕਰਦੇ ਹਾਂ ਕਿ ਵਿਟਾਮਿਨ ਸੀ ਜਿਹੜਾ ਹੈ, ਹਾਂ, ਵਿਟਾਮਿਨ ਸੀ ਜਿਹੜਾ ਹੈ ਉਹ ਹੈਲਪ ਕਰਦਾ, ਆਪਾਂ ਲੈ ਸਕਦੇ ਹਾਂ।
ਵਿਟਾਮਿਨ ਸੀ।
ਜ਼ਿੰਕ, ਸਲੀਨੀਅਮ ਮਿਨਰਲਸ ਵੀ ਹੈਲਪ ਕਰਦੇ ਨੇ। ਸੋ ਕਹਿਣ ਦਾ ਮਤਲਬ ਹੈ, ਜਿਸ ਤਰ੍ਹਾਂ ਦੀ ਮੈਂ ਗੱਲ ਕੀਤੀ ਹੈ ਕਿ ਜਿਨ੍ਹਾਂ ਦੀ ਇਮਿਊਨਿਟੀ ਲੋ ਹੈ, ਉਹ ਅਗਰ ਆਪਣੀ ਇਮਿਊਨਿਟੀ ਨੂੰ ਅੱਛਾ ਰੱਖਣ, ਪ੍ਰੀਕਾਸ਼ਨਸ ਰੱਖਣ, ਕਿਉਂਕਿ ਸਰਕਾਰਾਂ ਹੁਣ ਕਿੰਨੀ will power ਰੱਖਦੀਆਂ ਨੇ ਆਉਣ ਵਾਲੇ ਟਾਈਮ 'ਚ ਇਹਦੇ ਲਈ ਕੀ ਉਪਰਾਲਾ ਜਿਹੜੀਆਂ ਸਰਕਾਰਾਂ ਕਰਦੀਆਂ ਨੇ।
ਜੀ।
ਹਾਲਾਂਕਿ ਕੋਰਟਸ ਦੇ ਵਿੱਚ ਵੀ ਮਾਮਲੇ ਗਏ ਹੋਏ ਨੇ, ਸੈਂਟਰਲ ਸਰਕਾਰ ਵੀ ਦੇਖ ਰਹੀ ਹੈ। ਅੱਜ ਮੈਂ ਕਿਸੇ ਦਾ ਬਿਆਨ ਪੜ੍ਹ ਰਿਹਾ ਸੀ, ਉਹ ਕਹਿੰਦੇ ਸੀ ਸ਼ਾਇਦ ਲਾਹੌਰ ਮੁਲਤਾਨ ਤੋਂ ਹਵਾ ਇੱਧਰ ਨੂੰ ਆ ਰਹੀ, ਕਿਉਂਕਿ ਉਹਨਾਂ ਦੇ A Q I ਹਜ਼ਾਰ ਤੋਂ ਉੱਪਰ ਚੱਲ ਰਿਹਾ।
ਜੀ। ਜੀ।
ਸੋ ਬਟ ਆਪਾਂ ਨੂੰ ਇਸ ਨੂੰ ਕਿਸ ਤਰ੍ਹਾਂ ਬਚਾ ਰੱਖਣਾ ਹੈ, ਮੈਂ ਤੁਹਾਡੇ ਚੈਨਲ ਦੇ ਰਾਹੀਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਪਲੀਜ਼ ਆਪਣਾ ਖਿਆਲ ਰੱਖੋ, ਮਾਸਕ ਪਾ ਕੇ ਰੱਖੋ, ਗਰਮ ਚੀਜ਼ਾਂ ਲਓ, ਸਟੀਮ ਲਓ, ਨੈਬੂਲਾਈਜ਼ਰ ਲਓ, ਇਨਡੋਰ ਰਹੋ ਔਰ ਜੇ ਹੋਵੇ ਤਾਂ ਤੁਸੀਂ ਬਿਨਾਂ ਕਿਸੇ ਗੱਲ ਤੋਂ ਬਾਹਰ ਨਾ ਨਿਕਲੋ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ ਡਾਕਟਰ ਗੌਰਵ ਸਚਦੇਵਾ, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਕਿ ਇਨੀ ਦਿਨੀ ਜੋ ਸਮੋਕ ਤੇ ਫੋਗ ਨੂੰ ਲੈ ਕੇ ਕਨਫਿਊਜ਼ਨ ਹੈ ਔਰ ਜਿਹੜੀ ਚਿੰਤਾ ਬਣੀ ਹੋਈ ਹੈ, ਉਸ ਉੱਪਰ ਤੁਸੀਂ ਕਿਵੇਂ ਆਪਣਾ ਬਚਾਅ ਕਰ ਸਕਦੇ ਹੋ, ਕੀ ਕੀ ਡਾਈਟ ਪਲਾਨ ਲੈ ਕੇ ਇਸ ਤੋਂ ਬਚਿਆ ਜਾ ਸਕਦਾ, ਔਰ ਜੇਕਰ ਤੁਹਾਨੂੰ ਖਾਂਸੀ ਜ਼ੁਕਾਮ ਹੁੰਦਾ ਤਾਂ ਜ਼ਰੂਰ ਡਾਕਟਰ ਕੋਲ ਜਾਓ ਔਰ ਮੈਡੀਕਲ ਐਕਸਪਰਟ ਤੋਂ ਸਲਾਹ ਲੈ ਕੇ ਆਪਣੀ ਦਵਾਈ ਵੀ ਜ਼ਰੂਰ ਸ਼ੁਰੂ ਕਰੋ, ਕਿਉਂਕਿ ਜ਼ਰੂਰੀ ਹੈ। ਇਹਨਾਂ ਦਿਨਾਂ ਦੇ ਵਿੱਚ ਅਕਸਰ ਵੇਖਿਆ ਜਾਂਦਾ ਕਿ ਸਿਹਤ ਦੇ ਨਾਲ ਜੁੜੇ ਕੁਝ ਇਸ਼ੂਜ਼ ਆਉਂਦੇ ਨੇ, ਖਾਸ ਕਰਕੇ ਬੱਚਿਆਂ ਦੇ ਲਈ, ਬਜ਼ੁਰਗਾਂ ਦੇ ਲਈ ਔਰ ਜਿਹੜੇ ਅਸਥਮਾ ਪੇਸ਼ੈਂਟ ਨੇ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, Ludhiana Times.